ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਤੁਹਾਡਾ ਮੇਰੇ ਚੈਨਲ Akal Purkh ਦੇ ਵਿੱਚ। ਮੈਂ ਅੱਜ ਤੁਹਾਡੇ ਲਈ ਲੈ ਕੇ ਆਈ ਹਾਂ Guru Nanak Dev Ji ਦੀ ਸਾਖੀ ਸੱਚਾ ਸੌਦਾ। ਇਹ ਮੈਨੂੰ ਕਈ ਮੇਰੀਆਂ ਵੀਰਾਂ ਭੈਣਾਂ ਦੇ ਕਮੈਂਟ ਆਏ ਸੀਗੇ ਕਿ ਮੈਂ ਇਹ ਸਾਖੀ ਤੁਹਾਡੇ ਨਾਲ ਸਾਂਝੀ ਕਰਾਂ, ਤਾਂ ਮੈਂ ਅੱਜ ਲੈ ਕੇ ਆਈ ਹਾਂ। Guru Nanak Dev Ji ਦੇ ਪਿਤਾ ਜੀ ਮਹਿਤਾ ਕਾਲੂ ਜੀ ਚਾਹੁੰਦੇ ਸਨ ਕਿ ਉਹਨਾਂ ਦਾ ਪੁੱਤਰ ਵੀ ਵਪਾਰ ਕਰਨਾ ਸਿੱਖੇ ਤਾਂ ਜੋ ਘਰ ਦੇ ਕੰਮਾਂ ਵਿੱਚ ਹਿੱਸਾ ਪਾ ਸਕੇ। ਇੱਕ ਦਿਨ ਮਹਿਤਾ ਕਾਲੂ ਜੀ ਨੇ Guru Nanak Dev Ji ਨੂੰ ਵੀਹ ਰੁਪਏ ਦਿੱਤੇ ਅਤੇ ਕਿਹਾ, ਪੁੱਤਰ ਜੀ, ਇਹ ਪੈਸੇ ਲੈ ਜਾ ਅਤੇ ਕੋਈ ਚੰਗੀ ਵਸਤੂ ਖਰੀਦ ਕੇ ਲਿਆ ਜਿਸ ਨਾਲ ਸਾਨੂੰ ਕੋਈ ਲਾਭ ਹੋਵੇ। ਇਹੀ ਤੇਰਾ ਸੱਚਾ ਸੌਦਾ ਮਤਲਬ ਵਪਾਰ ਹੋਵੇਗਾ। ਗੁਰੂ ਜੀ ਪੈਸੇ ਲੈ ਕੇ ਰਾਹ 'ਤੇ ਨਿਕਲੇ। ਰਸਤੇ ਵਿੱਚ ਉਹਨਾਂ ਨੇ ਕੁਝ ਸੰਤਾਂ ਅਤੇ ਗਰੀਬਾਂ ਨੂੰ ਲੋਕਾਂ ਨੂੰ ਦੇਖਿਆ ਜੋ ਬਹੁਤ ਭੁੱਖੇ ਅਤੇ ਤਿਰਾਸੇ ਹੋਏ ਸਨ। ਤਿਰਾਸੇ ਮਤਲਬ ਕਿ ਉਹਨਾਂ ਨੂੰ ਬੜੀ ਪਿਆਸ ਲੱਗੀ ਹੋਈ ਸੀ। Guru Nanak Dev Ji ਦੇ ਮਨ ਵਿੱਚ ਆਇਆ, ਜੇ ਮੈਂ ਇਹ ਪੈਸੇ ਇਹਨਾਂ ਨੂੰ ਖਾਣ ਪੀਣ ਦੀਆਂ ਚੀਜ਼ਾਂ 'ਤੇ ਖਰਚ ਕਰਾਂ ਤਾਂ ਇਹੀ ਸਭ ਤੋਂ ਵੱਡਾ ਮੇਰੇ ਲਈ ਸੱਚਾ ਸੌਦਾ ਹੋਵੇਗਾ। ਉਹਨਾਂ ਨੇ ਵੀਹ ਰੁਪਏ ਨਾਲ ਅਨਾਜ ਅਤੇ ਖਾਣ ਪੀਣ ਦੀਆਂ ਚੀਜ਼ਾਂ ਖਰੀਦੀਆਂ ਅਤੇ ਗਰੀਬਾਂ, ਭੁੱਖਿਆਂ ਅਤੇ ਸਾਧੂਆਂ ਵਿੱਚ ਵੰਡ ਦਿੱਤੀਆਂ। ਸਭ ਨੇ ਤ੍ਰਿਪਤ ਹੋ ਕੇ ਗੁਰੂ ਜੀ ਨੂੰ ਅਸੀਸਾਂ ਦਿੱਤੀਆਂ। ਜਦੋਂ Guru Nanak Dev Ji ਘਰ ਵਾਪਸ ਆਏ ਤਾਂ ਪਿਤਾ ਜੀ ਨੇ ਪੁੱਛਿਆ, ਕਿੱਥੇ ਹੈ ਉਹ ਸੌਦਾ ਜੋ ਤੂੰ ਲਿਆ ਕੇ ਦੇਣਾ ਸੀ? ਗੁਰੂ ਜੀ ਨੇ ਨਿਮਰਤਾ ਨਾਲ ਉੱਤਰ ਦਿੱਤਾ, ਪਿਤਾ ਜੀ, ਮੈਨੂੰ ਰਸਤੇ ਵਿੱਚ ਭੁੱਖੇ ਅਤੇ ਲੋੜਵੰਦ ਸਾਧੂ ਮਿਲੇ ਸਨ। ਮੈਂ ਉਹਨਾਂ ਲਈ ਖਾਣਾ ਖਰੀਦਿਆ। ਗਰੀਬਾਂ ਦੀ ਸੇਵਾ ਅਤੇ ਭੁੱਖਿਆਂ ਨੂੰ ਰਜਾ ਕੇ ਖਵਾਉਣਾ ਹੀ ਮੇਰੇ ਲਈ ਸਭ ਤੋਂ ਵੱਡਾ ਸੱਚਾ ਸੌਦਾ ਏ। ਦੁਨਿਆਵੀ ਵਪਾਰ ਤੋਂ ਇਹ ਵਪਾਰ ਵੱਡਾ ਏ, ਕਿਉਂਕਿ ਇਸ ਨਾਲ ਮਨੁੱਖਤਾ ਦੀ ਭਲਾਈ ਹੁੰਦੀ ਹੈ। ਉਹਨਾਂ ਨੂੰ ਮੈਂ ਖਾਣਾ ਖਵਾਇਆ ਏ ਅਤੇ ਉਹਨਾਂ ਨੇ ਮੈਨੂੰ ਅਸੀਸਾਂ ਦਿੱਤੀਆਂ ਨੇ। ਸੋ ਇਸ ਤੋਂ ਆਪਾਂ ਨੂੰ ਸਿੱਖਿਆ ਕੀ ਮਿਲਦੀ ਹੈ ਕਿ ਮਨੁੱਖਤਾ ਦੀ ਸੇਵਾ ਸਭ ਤੋਂ ਵੱਡਾ ਧਰਮ ਹੈ। ਆਪਾਂ ਨੂੰ ਹਰ ਇੱਕ ਮਨੁੱਖ ਦੀ ਸੇਵਾ ਕਰਨੀ ਚਾਹੀਦੀ ਹੈ, ਚਾਹੇ ਉਹ ਆਪਾਂ ਤੋਂ ਛੋਟਾ ਏ, ਚਾਹੇ ਉਹ ਅਮੀਰ ਆ, ਚਾਹੇ ਉਹ ਗਰੀਬ ਆ। ਆਪਣਾ ਮਨੁੱਖਤਾ ਦਾ ਮੇਨ ਧਰਮ ਕੀ ਹੈ ਕਿ ਮਨੁੱਖਤਾ ਦੀ ਸੇਵਾ ਕਰਨਾ। ਜਿੱਦਾਂ ਕਿ ਹੁਣ ਹੜ੍ਹ ਆਏ ਹੋਏ ਨੇ, ਇਹਨਾਂ ਦੇ ਵਿੱਚ ਜਿਹੜੇ ਸਿੱਖ ਭਾਈ ਨੇ ਮੇਰੇ ਸਭ ਤੋਂ ਅੱਗੇ ਹੋ ਕੇ ਆਪਣੀ ਸੇਵਾ ਨਿਭਾ ਰਹੇ ਨੇ। ਇਹ ਹੁੰਦੀ ਹੈ ਸਿੱਖ ਧਰਮ ਲਈ ਸੇਵਾ, ਮਤਲਬ ਮਨੁੱਖਤਾ ਦੀ ਭਲਾਈ ਦੇ ਲਈ ਜਿਹੜੀ ਸੇਵਾ ਹੋ ਰਹੀ ਹੈ, ਉਹ ਆਪਣਾ ਸਭ ਤੋਂ ਵੱਡਾ ਧਰਮ ਹੈ। ਭੁੱਖਿਆਂ ਨੂੰ ਰਜਾ ਕੇ ਖਵਾਉਣਾ ਸਭ ਤੋਂ ਵੱਡੀ ਨੇਕੀ ਹੈ। ਜੇ ਆਪਣੇ ਆਪਣੇ ਬੂਹੇ 'ਤੇ ਜਾਂ ਆਪਣੇ ਗੇਟ 'ਤੇ, ਆਪਣੇ ਘਰੇ ਕੋਈ ਭੁੱਖਾ ਸਾਧੂ ਸੰਤ ਆਉਂਦਾ ਏ ਅਤੇ ਆਪਾਂ ਤੋਂ ਜੇ ਦੋ ਰੋਟੀਆਂ ਦੀ ਮੰਗ ਕਰਦਾ ਏ ਤਾਂ ਆਪਾਂ ਨੂੰ ਖਵਾ ਦੇਣੀ ਚਾਹੀਦੀ ਹੈ, ਕਿਉਂਕਿ ਦੋ ਰੋਟੀਆਂ ਖਵਾਉਣ ਨਾਲ ਆਪਣੇ ਅਨਾਜ ਵਿੱਚ ਕੋਈ ਕਮੀ ਨਹੀਂ ਹੋਣ ਲੱਗੀ। ਕਮ ਸੇ ਕਮ ਉਹ ਆਪਣਾ ਢਿੱਡ ਭਰ ਕੇ ਜਾਏਗਾ, ਆਪਾਂ ਨੂੰ ਅਸੀਸਾਂ ਹੀ ਦੇ ਕੇ ਜਾਏਗਾ। ਅੱਜ ਦੇ ਕਲਯੁੱਗ ਦੇ ਟਾਈਮ ਵਿੱਚ ਕਿਸੇ ਤੋਂ ਅਸੀਸ ਲੈਣੀ ਬਹੁਤ ਵੱਡੀ ਗੱਲ ਹੈ, ਕਿਉਂਕਿ ਦੁਰ ਅਸੀਸਾਂ ਬਦਦੁਆ ਤਾਂ ਹਰ ਇੱਕ।